ਲੈ ਹੁਣ ਧਿਆਨ ਨਾਲ ਸੁਣ ਲਓ, ਜਿਹੜਾ ਪ੍ਰਸ਼ਾਸਨ ਦੇ ਨਾਲ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ, ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ, ਸਾਰੇ ਕਿਸਾਨ ਆਗੂ ਸੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਿਸੇ ਫਿਰੌਤੀ ਨਹੀਂ ਲਈ, ਭਾਨੇ ਨੇ ਕਿਸੇ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ 5.5 ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ 5 ਦਾ ਵਿਰੋਧ ਤਾਂ 3 ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਹੈ ਉਹ ਜੇ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣੋ। ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰ ਲਓ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ 3/2/24 ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਵੀ ਭਾਈ 6 ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਵਿੱਚ ਜਵਾਬ ਦੇਣ ਲੱਗਿਆ। ਉਹ ਚ 6 ਤਾਂ ਮਦਈ ਹੁੰਦੀ ਪੁਲਿਸ, ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਹੁਣ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ 10,000 ਰੁਪਇਆ ਤੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ, 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ 10
4, 6, 10 10 ਤਰੀਕ ਤੱਕ।
ਅੱਜ ਕੱਲ੍ਹ ਨੂੰ ਐਤਵਾਰ ਹੈ, 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਾਈ? ਅਗਲੀ ਗੱਲ, ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ। ਉਹ ਯਾਰ ਸੁਣਤਾ ਲਓ ਗੱਲ, ਫਿਰ ਇੱਥੇ ਆ ਕੇ ਬੋਲਣਾ ਬੋਲਦਾ। ਦੇਖੋ ਕਿਹੜੇ ਦਿਨ ਹੋ ਗਏ ਮਰਦੇ ਖਪਦੇ ਫਿਰਦੇ, ਗੱਲ ਵੀ ਨਹੀਂ ਸੁਣਦੇ।
ਇੱਧਰ ਨਾ ਦੇ ਬੇਬੇ ਦੇ
ਆਖਿਆ ਕਿ ਮੈਂ ਖੜਾ ਵੀ ਐ, ਭੱਜ ਗਿਆ। ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ। ਗੱਲ ਤਾਂ ਸੁਣ ਲਓ। ਬਥੇਰੇ ਆਗੂ ਉਹਦੇ ਘਰਾਂ ਦੇ ਅੰਦਰ ਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ। ਪਰ ਮੇਰਾ ਵੀਰ, ਮੈਂ ਤੁਹਾਡਾ ਧੰਨਵਾਦ ਕਰਾਂ ਜੇ ਤੁਹਾਡੀ ਆ ਯਾਰ ਇਹ।
ਆ ਮੋਬਾਈਲ ਨੂੰ ਥੱਲੇ ਕਰ।
ਫਿਰ ਤੁਸੀਂ ਕਮਾਲ ਕਰਦੇ, ਮੇਰੇ ਹੀ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ 10 ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ, ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਕਿੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ। ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਂ ਤਾਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਿਆ ਹੋਊ। ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਆ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ। ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ। ਹੈ ਯਕੀਨ ਹੈ ਮੇਰੇ ਤੇ? ਕੋਈ ਗੱਲ ਨਹੀਂ, ਫਿਰ ਦੱਸ ਕਿੱਧਰ ਗਈ ਆਈ ਹੈ। ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ, ਹੁਣੀ ਨਾਲ ਦੀ ਨਾਲ ਛੱਡੇ ਜਾਣਗੇ।
ਬਾਈ ਅਸੀਂ ਆ ਗਏ, ਅਸੀਂ ਫੜੇ ਸੀ ਬਾਈ, ਆ ਗਏ।
ਸ਼ਰਤ ਬਸ ਠੀਕ ਆ। ਅਗਲੀ ਗੱਲ ਬਾਈ ਸੁਣ ਲਓ, ਜਿਹੜੀ ਉਹ ਸੁਣਦੇ ਆ, ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ, ਉਹਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹੇ ਤੇ ਲਾਓ ਜੀ, ਬੰਦੇ ਨਾ ਛੱਡ ਦਿਓ। ਖੜ ਜਾਓ ਬਈ, ਖੜ ਜਾਓ। ਅਗਲੀ ਗੱਲ ਸੁਣ ਲਓ। ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ, ਉਹਤੇ ਆਪਣੀ ਸਹਿਮਤੀ ਬਣੀ ਹੈ, ਬਿਨਾਂ ਸ਼ਰਤ ਰਿਹਾਈ ਹੋਈ ਹੈ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਵੀ 2 ਮਿੰਟ ਹੀ ਸੁਣਨੇ, 2 ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਸ਼ੁਰੂ ਆ ਜਾਏ।
ਬਾਈ ਓ ਬਾਈ ਓ, ਬੋਲੋ ਨਾ, ਉਹ ਰੌਲਾ ਨਾ ਪਾਇਓ ਬਾਈ ਓਏ, ਗੱਲ ਸੁਣੋ।
ਇਲਾਕਾ ਨਿਵਾਸੀਓ, ਅੱਜ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਵੀਰ ਔਰ ਸਾਰੇ ਇਕੱਠੇ ਹੋਏ ਨੇ, ਕਿਸਾਨ ਯੂਨੀਅਨ ਦੇ ਪਲੱਸ ਜਿਹੜੇ ਲੀਡਰ ਆਏ ਨੇ, ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਹੋਇਆ। ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਹਾਂ ਔਰ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਯੂਥ ਇੱਥੋਂ ਦਾ ਹੈ ਜਾਂ ਆਪਣੇ ਪੰਜਾਬ ਦਾ ਹੈ, ਇਹ ਇੱਕ ਬਹੁਤ ਵੱਡਾ ਇੱਕ ਐਸੈਟ ਹੈ। ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ, ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ। ਸੋ ਇੰਨੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ, ਜਿੱਦਾਂ ਦੱਸਿਆ ਕਿ ਇੱਕ ਲਿਖਤੀ ਰੂਪ ਦੇ ਵਿੱਚ ਹੋਇਆ, ਸੋ ਉਹਦੇ ਮੁਤਾਬਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ, ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ, ਉਹ ਰਿਹਾ ਹੋ ਜਾਣਗੇ। ਫਿਰ ਵੀ ਜੇ ਕਿਸੇ ਦਾ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ, ਡੀਆਈਜੀ ਨੇ, ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ, ਉਹ 100% ਹੋ ਜਾਏਗਾ। ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਪਰ ਜਿਹੜਾ ਵਿਸ਼ਵਾਸ ਹੁੰਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ। ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ, ਉਹ ਸਾਡੇ ਬਹੁਤ ਨਜ਼ਦੀਕੀ ਹੈ। ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਅਫਸਰ ਨਹੀਂ ਕਹਿੰਦਾ, ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ, ਖਾਲਸਾ ਕਾਲਜ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਦਾ ਜਿਹੜਾ ਯੂਥ ਹੈ, ਮੈਂ ਸਮਝਦਾ ਕਿਸੇ ਵੀ ਸਟੇਟ, ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਵਡਮੁੱਲੇ ਹੋ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਤਿਹ ਬੁਲਾਉਣਾ। ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ, ਹੁਣ ਆਰਾਮ ਦੇ ਨਾਲ ਜਾਇਓ। Thank you very much.